ਮੁਕਤਸਰ ਮੇਲੇ ਤੇ ਤੁਹਾਨੂੰ ਇੱਕ ਚੈਂਪੀਅਨ ਘੋੜਾ ਦਿਖਾਉਣ ਲੱਗਿਆ, ਬਹੁਤ ਹੀ ਸੋਹਣਾ ਤੇ ਬਹੁਤ ਹੀ ਚੰਗੀ ਬਲੱਡ ਲਾਈਨ ਦਾ ਘੋੜਾ ਦੋਸਤੋ। ਤੇ ਘੋੜੇ ਦੀ ਖੂਬਸੂਰਤੀ ਬਾਕਮਾਲ ਆ ਤੇ ਬਣਤਰਾਂ ਤੇ ਚੈਂਪੀਅਨ ਘੋੜਾ ਦੋਸਤੋ। ਇਹਦੀ ਆਪਾਂ ਸਾਰੀ ਡਿਟੇਲ ਆ ਜਿਹੜੀ ਤੁਹਾਨੂੰ ਦੱਸਦੇ ਹਾਂ ਤੇ ਬਾਈ ਨਾਲ ਆਪਾਂ ਇੰਟਰਵਿਊ ਵੀ ਕੀਤੀ ਆ ਛੋਟੀ ਜਿਹੀ। ਆਪਾਂ ਬਾਈ ਨਾਲ ਗੱਲਾਂ ਬਾਤਾਂ ਵੀ ਕਰਾਵਾਂਗੇ ਤੁਹਾਡੇ ਨਾਲ, ਜਿੰਨੀ ਕੁ ਬਾਈ ਨੇ ਜਾਣਕਾਰੀ ਦੱਸੀ ਆਪਾਂ ਤੁਹਾਡੇ ਨਾਲ ਉਹ ਵੀ ਸਾਂਝੀ ਕਰਾਂਗੇ ਦੋਸਤੋ। ਤੇ ਆਪਾਂ ਮੇਲੇ 'ਚ ਘੁੰਮਦੇ ਫਿਰਦੇ ਸੀ ਤੇ ਗੇੜਾ ਦੇਈ ਜਾ ਰਹੇ ਸੀ, ਬਾਈ ਉੱਥੇ ਪ੍ਰਵੀਨ ਸ਼ਰਮਾ ਮਿਲ ਗਿਆ ਤੇ ਬਾਈ ਦੇ ਕਹਿਣ ਤੇ ਫਿਰ ਆਪਾਂ ਥੋੜ੍ਹੀ ਜਿਹੀ ਝਲਕ ਘੋੜੇ ਦੀ ਦਿਖਾਤੀ ਵੀਡੀਓ 'ਚ। ਬਾਕੀ ਕਿਸੇ ਦਿਨ ਆਪਾਂ ਵਧੀਆ ਵੀਡੀਓ ਬਣਾਵਾਂਗੇ ਬਾਈ ਦੇ ਫਾਰਮ ਤੇ ਜਾ ਕੇ। ਬਾਈਆਂ ਦਾ ਸੁਭਾਅ ਪ੍ਰਵੀਨ ਸ਼ਰਮਾ ਤੇ ਬਾਈ ਬਹੁਤ ਚੰਗੇ ਸੁਭਾਅ ਦੇ ਮਾਲਕ ਨੇ ਤੇ ਘੋੜਾ ਬਾਈਆਂ ਨੂੰ ਉਦੋਂ ਵੀ ਚੰਗਾ ਮਿਲ ਗਿਆ। ਤੇ ਬਾਈ ਸੇਵਾ ਇਹਦੀ ਬਹੁਤ ਚੰਗੀ ਤਰ੍ਹਾਂ ਤੇ ਜਿੰਦ ਜਾਨ ਲਾ ਕੇ ਬਾਈ ਕਹਿੰਦੀ ਆਪਾਂ ਇਹਦੀ ਸੇਵਾ ਕਰ ਰਹੇ ਹਾਂ। ਘੋੜੇ ਦੀ ਫਿਟਨੈਸ ਬਹੁਤ ਸੋਹਣੀ ਆ ਤੇ ਘੋੜਾ ਬਹੁਤ ਚੰਗਾ ਤੇ ਸੋਹਣਾ ਤਿਆਰ ਕਰਿਆ ਹੋਇਆ ਤੇ ਖੂਬਸੂਰਤ ਘੋੜਾ ਦੋਸਤੋ। ਸਟੱਡ ਸਰਵਿਸ ਲਈ ਘੋੜਾ ਓਪਨ ਆ ਇਹ। ਤੇ ਪ੍ਰਿੰਸ ਘੋੜਾ ਜਿਹੜਾ ਡੋਡਾਂ ਵਾਲਾ, ਉਸ ਘੋੜੇ ਦਾ ਇਹ ਬੱਚਾ ਗਾ ਤੇ 67 ਪਲੱਸ ਇਸ ਘੋੜੇ ਦੀ ਹਾਈਟ ਆ ਤੇ ਬਾਕੀ ਭੌਰੀ ਪੱਖ ਤੋਂ ਸਾਫ਼ ਆ। ਬੱਚੇ ਜਿੰਨੇ ਵੀ ਬਾਈ ਕਹਿੰਦਾ ਇਹਦੇ ਆ ਰਹੇ ਨੇ, ਭੌਰੀਆਂ ਤੋਂ ਵੀ ਬਿਲਕੁਲ ਸਾਫ਼ ਆ ਰਹੇ ਨੇ ਤੇ ਸਪੌਟਲੈਸ ਬੱਚੇ ਆ ਰਹੇ ਨੇ ਜਿੰਨੇ ਕੁ ਬਾਈ ਕਹਿੰਦਾ ਜਾਨ ਬੱਚੇ ਦੇ ਰਿਹਾ। ਬਾਕੀ ਘੋੜਾ ਵੀ ਆਪ ਸਪੌਟਲੈਸ ਆ, ਕੋਈ ਵੀ ਇੱਕ ਵੀ ਸਿਬਕਾ ਨਹੀਂ ਹੈਗਾ ਬਾਈ ਕਹਿੰਦਾ ਇਸ ਘੋੜੇ ਦੇ ਉੱਪਰ। ਤੇ ਸੋਹਣਾ ਸੁਨੱਖਾ, ਚਾਰ ਵਾਰ ਦਾ, ਪੰਜ ਵਾਰ ਦਾ ਚੈਂਪੀਅਨ ਹੋ ਗਿਆ ਘੋੜਾ ਦੋਸਤੋ ਇਹ। ਤੇ ਬਾਕੀ ਤੁਸੀਂ ਮੈਡਲ ਇਹਦੇ ਗਲ 'ਚ ਪਏ ਦੇਖ ਸਕਦੇ ਹੋ। ਬਾਈ ਪ੍ਰਵੀਨ ਸ਼ਰਮਾ ਹੋਣਾਂ ਨਾਲ ਤੁਸੀਂ ਗੱਲਬਾਤ ਵੀ ਕਰ ਸਕਦੇ ਹੋ। ਨੰਬਰ ਵੀ ਬਾਈਆਂ ਦਾ ਆਪਾਂ ਦਿੱਤਾ ਹੋਇਆ ਤੇ ਬਾਈਆਂ ਨਾਲ ਆਪਾਂ ਬਾਈਆਂ ਦਾ ਪੋਸਟਰ ਵੀ ਆਪਾਂ ਤੁਹਾਡੇ ਨਾਲ ਸਾਂਝਾ ਕਰਾਂਗੇ। ਆਹ ਦੇਖੋ, ਪੰਜਵਾਂ ਸਟੱਡ ਫਾਰਮ, ਆਸਟ੍ਰੇਲੀਅਨ ਬਾਦਸ਼ਾਹ ਪ੍ਰਿੰਸ ਘੋੜੇ ਦਾ ਬੱਚਾ ਦੋਸਤੋ, ਡੋਡਾਂ ਵਾਲੇ ਦਾ। 67 ਪਲੱਸ ਇਹਦੀ ਹਾਈਟ ਆ ਘੋੜੇ ਦੀ ਤੇ ਭੌਰੀ ਪੱਖ ਤੋਂ ਬਿਲਕੁਲ ਸਾਫ਼ ਆ। ਤੇ ਬਾਈਆਂ ਕੋਲ ਘੋੜੀਆਂ ਰੱਖਣ ਦਾ ਪ੍ਰਬੰਧ ਪੂਰਾ। ਬਾਈ ਕਹਿੰਦੇ ਵੀ ਜੇ ਕੋਈ ਮਿੱਤਰ ਪਿਆਰਾ ਆਪਣੇ ਘਰੇ ਘੋੜੀ ਲੈ ਕੇ ਆਉਂਦਾ ਤਾਂ ਉਹਦੇ ਵਾਸਤੇ ਪ੍ਰਬੰਧ ਪੂਰਾ ਫੁੱਲ, ਆਪਾਂ 2-4 ਦਿਨ ਘੋੜੀ ਘਰੇ ਵੀ ਰੱਖ ਲਾਂਗੇ। ਤੇ ਬਾਕੀ ਹੋਰ ਗੱਲਾਂ ਬਾਤਾਂ ਨੇ ਜਿਹੜੀਆਂ ਉਹ ਬਾਈ ਨਾਲ ਆਪਾਂ ਕਰਾਉਂਦੇ ਹਾਂ। ਬਾਕੀ ਜਾਣਕਾਰੀ ਬਾਈ ਤੁਹਾਡੇ ਨਾਲ ਸਾਰੀ ਸਾਂਝੀ ਕਰਦੇ ਹਾਂ ਤੇ ਬਣੇ ਰਹੋ ਵੀਡੀਓ 'ਚ ਐਂਡ ਤੱਕ ਦੋਸਤੋ। ਆ ਜਾਓ, ਬਾਈ ਨਾਲ ਗੱਲਬਾਤ ਕਰਾਉਂਦੇ ਹਾਂ ਤੁਹਾਡੀ। ਤੇ ਘੋੜੇ 'ਚ ਨਖਰਾ ਨੁਖਰਾ ਬਹੁਤ ਜ਼ਿਆਦਾ ਆ, ਘੋੜੇ 'ਚ ਐਟੀਟਿਊਡ ਬਹੁਤ ਆ ਘੋੜੇ 'ਚ। ਤੇ ਆ ਜਾਓ, ਬਾਈ ਨਾਲ ਕਰਾਉਂਦੇ ਹਾਂ ਤੁਹਾਡੀਆਂ ਗੱਲਾਂ ਬਾਤਾਂ।
ਅੱਜ ਆਪਾਂ ਤੁਹਾਨੂੰ ਇੱਕ ਨਵਾਂ ਘੋੜਾ ਦਿਖਾਉਣ ਲੱਗੇ ਹਾਂ। ਮੁਕਤਸਰ ਮੇਲੇ ਤੇ ਪਹੁੰਚਿਆ ਹੋਇਆ ਬਹੁਤ ਹੀ ਸੋਹਣਾ ਘੋੜਾ, ਚਾਰ ਵਾਰ ਦਾ ਚੈਂਪੀਅਨ ਆ, ਪੰਜਵਾਂ ਸਟੱਡ ਫਾਰਮ ਤੇ ਨੇ। ਬਾਈ ਨਾਲ ਆਪਾਂ ਗੱਲਬਾਤ ਕਰਾਉਂਦੇ ਆ। ਘੋੜਾ ਤੁਸੀਂ ਵੀਡੀਓ 'ਚ ਦੇਖ ਰਹੇ ਹੋ ਤੇ ਘੋੜਾ ਚੈਂਪੀਅਨ ਆ, ਬਹੁਤ ਹੀ ਸੋਹਣਾ ਸੁਨੱਖਾ ਘੋੜਾ। ਤੇ ਬਾਈ ਤੋਂ ਆਪਾਂ ਲੈਂਦੇ ਆ ਘੋੜੀ ਦੀ ਡਿਟੇਲ, ਕੀ ਗੱਲਬਾਤ ਆ, ਕਿੰਨੀਆਂ ਕੁ ਘੋੜੀਆਂ ਕ੍ਰਾਸ ਹੋ ਗਈਆਂ, ਕਿੰਨੇ ਵਾਰ ਦਾ ਚੈਂਪੀਅਨ ਆ, ਕਿੱਥੋਂ ਕਿੱਥੋਂ ਚੈਂਪੀਅਨ ਰਿਹਾ ਹੋਇਆ। ਬਾਈ ਦਾ ਕਰਦੇ ਆ ਸਵਾਗਤ। ਬਾਈ ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਨੇ ਬਾਈ?
ਸਤਿ ਸ਼੍ਰੀ ਅਕਾਲ ਰਵਿੰਦਰ ਜੀ, ਪਹਿਲਾਂ ਤਾਂ ਤੁਹਾਡਾ ਇੱਥੇ ਆਉਣ ਤੇ ਬਹੁਤ ਬਹੁਤ ਸਵਾਗਤ ਹੈ ਜੀ।
ਬਾਈ ਧੰਨਵਾਦ ਤੁਹਾਡਾ ਵੀ ਹਨਾ।
ਤੇ ਮੇਲਾ ਬਹੁਤ ਸੋਹਣਾ ਭਰ ਗਿਆ ਬਾਈ, ਜਿਵੇਂ ਨਾ ਨਾ ਕਰਦੇ ਵੀ ਉਸ ਹਿਸਾਬ ਨਾਲ ਬਹੁਤ ਰੌਣਕਾਂ ਲੱਗੀਆਂ ਹੋਈਆਂ ਨੇ।
ਹਾਂ, ਮੇਲਾ ਬਹੁਤ ਸੋਹਣਾ ਹੈ ਜੀ। ਹਾਂ, ਬਿਲਕੁਲ ਜੀ, ਬਿਲਕੁਲ। ਔਰ ਪਿੰਦਰ ਜੀ, ਜਿਵੇਂ ਤੁਸੀਂ ਕਿਹਾ ਚਾਰ ਵਾਰ ਦਾ ਵਿਨਰ, ਐਕਚੁਅਲ ਦੇ ਵਿੱਚ ਪੰਜ ਵਾਰ ਦਾ ਵਿਨਰ ਹੈ ਜੀ।
ਠੀਕ ਆ, ਪੰਜ ਵਾਰ ਦਾ ਜੀ।
ਹਾਂਜੀ ਹਾਂਜੀ, ਦੋ ਵਾਰ ਮੁਕਤਸਰ ਹੈ ਜੀ।
ਠੀਕ ਆ, ਮੈਂ ਉਹ ਬੋਰਡ ਤੇ ਲੱਗਿਆ ਹੋਇਆ ਉਹ ਹਿਸਾਬ ਨਾਲ ਕਿਹਾ।
ਐਕਚੁਅਲ ਨਹੀਂ, ਉਹ ਪਹਿਲਾਂ ਲੱਗਿਆ ਸੀ ਜੀ, ਮੁਕਤਸਰ ਵੀ ਜਿੱਤੂ ਹੈ ਜੀ, ਦੋ ਵਾਰ ਦਾ ਮੁਕਤਸਰ ਹੀ ਹੈ ਜੀ ਇਹ।
ਠੀਕ ਹੈ ਜੀ।
ਬਟਾਲਾ ਹੋ ਗਿਆ ਜੀ, ਫਰੀਦਕੋਟ ਹੋ ਗਿਆ ਔਰ ਹਨੂਮਾਨਗੜ੍ਹ ਦਾ ਫਸਟ ਹੈ ਜੀ ਇਹ।
ਠੀਕ ਹੈ।
ਟੋਟਲ ਪੰਜ ਵਾਰ ਦਾ ਵਿਨਰ ਹੈ ਸਰ ਇਹ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ ਹਾਂਜੀ ਸਰ।
ਤੇ ਬਾਈ ਇਹਦੀ ਆਪਣੇ ਕਿਹੜੀ ਲਾਈਨ ਦਾ ਘੋੜਾ ਇਹ?
ਇਹਦਾ ਨਾਮ ਬਾਦਸ਼ਾਹ ਹੈ ਜੀ।
ਠੀਕ ਹੈ ਜੀ।
ਔਰ ਪ੍ਰਿੰਸ ਡੋਡਾ ਵਾਲੇ ਦਾ ਬੱਚਾ ਹੈ ਜੀ।
ਠੀਕ ਹੈ ਜੀ।
ਬਿਲਕੁਲ ਨੈਚੁਰਲੀ ਸਪੌਟਲੈਸ ਹੈ।
ਠੀਕ ਹੈ, ਕੋਈ ਵੀ ਛੇੜਛਾੜ ਨਹੀਂ ਹੈਗਾ।
ਬਿਲਕੁਲ ਨੈਚੁਰਲੀ ਸਪੌਟ ਨਾਲ ਕੋਈ ਛੇੜਛਾੜ ਨਹੀਂ ਹੈ ਜੀ, ਬਿਲਕੁਲ ਨੈਚੁਰਲੀ ਸਪੌਟਲੈਸ ਹੈ ਜੀ ਇਹ।
ਠੀਕ ਹੈ।
ਔਰ ਪੰਜਾਬ ਸਟੱਡ ਫਾਰਮ ਹੈ ਜੀ ਆਪਣਾ, ਆਪਣੇ ਪਿੰਡ ਦੇ ਨਾਂ ਤੇ ਆਪਣੇ ਫਾਰਮ ਦਾ ਨਾਮ ਹੈ।
ਤੇ ਆਪਣਾ ਜ਼ਿਲ੍ਹਾ ਕਿਹੜਾ ਪੈ ਜਾਂਦਾ ਜੀ ਆਪਾਂ ਨੂੰ?
ਜ਼ਿਲ੍ਹਾ ਮੁਕਤਸਰ ਜੀ।
ਮੁਕਤਸਰ ਸਾਹਿਬ ਇੱਥੋਂ।
ਔਰ ਲੰਬੀ ਹਲਕਾ ਆ ਗਿਆ ਸਰ।
ਲੰਬੀ ਹਲਕਾ।
ਹਾਂਜੀ ਹਾਂਜੀ।
ਠੀਕ ਹੈ ਜੀ। ਹਾਈਟ ਕਿੰਨੀ ਹੈ ਜੀ ਆਪਣੇ ਘੋੜੇ ਦੀ?
ਹਾਈਟ 67 ਹੈ ਜੀ, 67 ਇੰਚ।
ਠੀਕ ਹੈ ਜੀ। ਤੇ ਬੱਚੇ ਕਿੰਨੇ ਕੁ ਆ ਗਏ?
ਬੱਚੇ ਨੇ ਸਰ ਬਹੁਤ ਆ ਗਏ ਆ ਜੀ। ਜਿਹੜੀ ਇੱਥੇ ਦੋ ਦੰਦ ਦੇ ਵਿੱਚ ਜਿਹੜੀ ਇਹਨਾਂ ਦੀ ਵਛੇਰੀ ਤੀਜੇ ਨੰਬਰ ਤੇ ਆਈ ਹੈ ਜੀ, ਉਹ ਬਾਦਸ਼ਾਹ ਦੀ ਸੀ।
ਇਸ ਘੋੜੇ ਦੀ ਸੀਗੀ।
ਹਾਂਜੀ ਹਾਂਜੀ।
ਤੇ ਬਲੱਡ ਲਾਈਨ ਪ੍ਰਿੰਸ ਡੋਡਾ ਵਾਲੇ ਦਾ।
ਬਲੱਡ ਲਾਈਨ ਪ੍ਰਿੰਸ ਡੋਡਾ ਵਾਲਾ ਸਰ। ਹਾਂਜੀ ਹਾਂਜੀ। ਔਰ ਇਹਦੇ ਕਈ ਬੱਚੇ ਤਾਂ ਸਟੇਡੀਅਮ ਵੀ ਬਣ ਗਏ ਜੀ।
ਠੀਕ ਹੈ ਵੀਰੇ।
ਹਾਂਜੀ ਹਾਂਜੀ ਹਾਂਜੀ। ਕਈ ਬੱਚੇ ਰਿੰਗ ਤੇ ਇਸ ਵਾਰੀ ਪਰਫਾਰਮ ਕਰਿਆ ਜੀ, ਚੰਗੀਆਂ ਪੋਜੀਸ਼ਨਾਂ ਤੇ ਰਿਹਾ ਸਰ।
ਠੀਕ ਹੈ, ਠੀਕ ਹੈ। ਠੀਕ ਹੈ ਜੀ। ਠੀਕ ਹੈ ਜੀ। ਤੇ ਬੱਚੇ ਆਉਂਦੇ ਸੋਹਣੇ ਸੁਨੱਖੇ ਪੂਰੇ ਟੌਪ ਦੇ ਨੇ।
ਬਿਲਕੁਲ ਸਪੌਟਲੈਸ ਆਉਂਦੇ ਆ ਜੀ। ਐਕਚੁਅਲ ਦੇ ਵਿੱਚ ਜਿਹੜਾ ਇਹਦਾ ਦਾਦਾ ਰਾਜੂ ਡੋਡਾ ਵਾਲਾ ਸੀ, ਕੋਈ ਸਪੌਟ ਉਹਦੇ ਵੀ ਨਹੀਂ ਸੀ। ਜਿਹੜਾ ਇਹਦਾ ਬਾਪ ਪ੍ਰਿੰਸ ਡੋਡਾ ਵਾਲਾ ਸੀ, ਉਹਦੇ ਵੀ ਕੋਈ ਸਪੌਟ ਨਹੀਂ ਔਰ ਨਾ ਹੀ ਕੋਈ ਇਹਦੇ ਹੈ।
ਠੀਕ ਹੈ ਜੀ।
ਤਿੰਨ ਪੀੜ੍ਹੀਆਂ ਦੇ ਵਿੱਚ ਜਿਵੇਂ ਕੋਈ ਬਲੱਡ ਨੂੰ ਆਪਾਂ ਰਿਫਾਈਨ ਕਰ ਦਿੰਦੇ ਆ, ਉਹ ਰਿਫਾਈਨ ਸੀ ਇਹਦਾ ਬਲੱਡ।
ਠੀਕ ਹੈ ਜੀ। ਤੇ ਇਹਦੀ ਮਾਂ ਕਿਹੜੀ ਲਾਈਨ ਦੀ ਸੀ?
ਮਾਂ ਵੀ ਸੂਰੇ ਵਾਲੀ ਲਾਈਨ ਦੀ ਸੀ ਜੀ।
ਪੂਰੇ ਨੁਕਰੀ ਸੀ, ਨੀਲੀ ਚੰਬੀ ਸੀ।
ਨਹੀਂ, ਉਹ ਨੀਲੀ ਚੰਬੀ ਸੀ ਜੀ। ਹਾਂਜੀ ਹਾਂਜੀ।
ਤੇ ਇਹਦੇ ਰਿਜ਼ਲਟ ਚੰਬੀਆਂ ਘੋੜੀਆਂ ਦੇ ਕਿਸ ਤਰ੍ਹਾਂ ਦੇ ਆਉਂਦੇ ਨੇ?
ਬਹੁਤ ਟੌਪ ਹੈ ਜੀ। ਸਾਡੇ ਘਰੇ ਇੱਕ ਮਾਰਵਾੜੀ ਘੋੜੀ ਹੈ ਜੀ, 100% ਕੋਈ ਚੰਬਾਪਨ ਨਹੀਂ ਹੈ, 101% ਮਾਰਵਾੜ ਹੈ ਜੀ।
ਠੀਕ ਹੈ ਜੀ।
ਔਰ ਉਹਦੇ ਵਿੱਚ ਵੀ ਬਿਲਕੁਲ ਸਪੌਟਲੈਸ ਨੁਕਰਾ ਬੱਚਾ ਦਿੱਤਾ ਜੀ ਔਰ ਉਹ ਘੋੜੀ ਵੀ ਆਪਣੇ ਘਰ ਖੜੀ ਹੋਈ ਹੈ।
ਠੀਕ ਹੈ। ਤੁਸੀਂ ਮੈਂ ਠੀਕ ਹੈ, ਮੈਂ ਫੋਟੋਆਂ ਵੀ ਦੇਖਿਆ ਨੇ ਬਾਈ, ਤੁਸੀਂ ਇੱਕ ਦਿਨ ਗਰੁੱਪ 'ਚ ਪਾਈਆਂ ਸੀ ਉਹਦੀਆਂ ਹਨਾ, ਮਾਰਵਾੜੀ ਆ ਪਿਓਰ ਜਮਾ, ਤੇ ਇਹ ਤਾਂ ਨੁਕਰਾ ਬੱਚਾ ਆਇਆ ਇਹਦਾ ਹਨਾ।
ਹਾਂ, ਮੈਂ ਗਰੁੱਪ 'ਚ ਪਾਈਆਂ ਸੀ ਜੀ। ਜੀ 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 ਜੀ। ਹਾਂਜੀ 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 ਹਾਂਜੀ।
ਤੇ ਯਾਰ ਇਹ ਵੀ ਬਹੁਤ ਖਾਸੀਅਤ ਆ ਬਾਈ ਵੱਡੀ ਹਨਾ, ਚੰਬੀਆਂ ਤੇ ਤਾਂ ਆਉਣੀ ਆਉਣਾ।
ਲਗਭਗ ਪਿੰਦਰ ਜੀ 80% ਇਹ ਚੰਬੀਆਂ ਘੋੜੀਆਂ ਤੇ ਨੁਕਰਾ ਸੋਇਆ ਔਰ ਉਹਨਾਂ 80%, ਲਗਭਗ 80% ਚੰਬੀਆਂ ਘੋੜੀਆਂ ਤੇ ਨੁਕਰਾ ਹੀ ਸੋਇਆ ਜੀ ਉਹ। ਔਰ ਹਰ ਇੱਕ ਫਾਰਮਰ ਦੀ, ਹਰ ਇੱਕ ਘੋੜੀ ਦੀ ਆਪਣੇ ਕੋਲੇ ਫੁੱਲ ਡਿਟੇਲ ਹੈ, ਜੇ ਕੋਈ ਬੰਦਾ ਪੁੱਛਣਾ ਚਾਹਵੇ ਤਾਂ ਆਪਾਂ ਉਹ ਵੀ ਦੱਸ ਸਕਦੇ ਹਾਂ।
ਠੀਕ ਹੈ ਬਾਈ। ਠੀਕ ਹੈ। ਠੀਕ ਹੈ ਬਾਈ। ਮਿੱਤਰ ਪਿਆਰਿਓ, ਬਾਈ ਨਾਲ ਤੁਸੀਂ ਫੋਨ ਤੇ ਗੱਲਬਾਤ ਕਰ ਲਿਓ। ਬਾਈ ਨੰਬਰ ਕਿੰਨਾ ਆਪਣਾ?
98722 51136।
ਠੀਕ ਹੈ ਜੀ। ਤੇ ਘੋੜਾ ਆਪਾਂ ਤੁਹਾਨੂੰ ਦਿਖਾਤਾ ਵੀਡੀਓ 'ਚ, ਸ਼ਾਰਟ ਆਪਾਂ ਥੋੜੀ ਜਿਹੀ ਇੱਥੇ ਲੈ ਕੇ ਨੇ, ਭੀੜ ਹੋਣ ਕਰਕੇ ਘੋੜਾ ਬਾਹਰੇ ਨਹੀਂ ਕੱਢਿਆ ਹੈਗਾ। ਤੇ ਬਾਕੀ ਆਪਾਂ ਕਿਸੇ ਦਿਨ ਵੀਡੀਓ ਪਾਵਾਂਗੇ ਵਧੀਆ, ਤੇ ਬਾਈ ਦੀ ਹਨਾ ਘੋੜੇ ਦੀ ਵੀ ਆਪਾਂ ਵਧੀਆ ਕਿਸੇ ਦਿਨ ਬਣਾਵਾਂਗੇ ਵੀਡੀਓ, ਉਸ ਦਿਨ ਤੁਹਾਨੂੰ ਦਿਖਾਵਾਂਗੇ ਘੋੜਾ ਬਾਹਰੇ ਕੱਢ ਕੇ। ਤੇ ਬਾਈ ਹੋਰ ਕੀ ਕਹਿਣਾ ਚਾਹੋਗੇ ਘੋੜੇ ਘਾੜੇ ਦੇ ਸੰਬੰਧ ਚ, ਮੇਲਾ ਕਿਵੇਂ ਰਿਹਾ ਲੱਗ ਰਿਹਾ?
ਮੇਲਾ ਬਹੁਤ ਸੋਹਣਾ ਭਰਿਆ ਹੋਇਆ ਜੀ ਔਰ ਸਾਰਿਆਂ ਨੂੰ ਆ ਕੇ ਮੇਲੇ ਦਾ ਆਨੰਦ ਲੈਣਾ ਚਾਹੀਦਾ ਔਰ ਪੂਰੀਆਂ ਰੌਣਕਾਂ ਲੱਗੀਆਂ ਹੋਈਆਂ ਜੀ।
ਠੀਕ ਆ। ਠੀਕ ਹੈ ਜੀ। ਠੀਕ ਹੈ ਬਾਈ।
ਹਾਂਜੀ ਹਾਂਜੀ।
ਤੇ ਚਲੋ ਬਾਈ ਮਿਲਦੇ ਆ ਕਿਸੇ ਫਿਰ ਅਗਲੀ ਵੀਡੀਓ ਦੇ ਵਿੱਚ, ਬਾਈ ਨਾਲ ਫਿਰ ਕਿਤੇ ਘਰੇ ਬਹਿ ਕੇ ਗੱਲਾਂ ਬਾਤਾਂ ਕਰਾਂਗੇ। ਚੰਗਾ ਵੀਰੇ, ਓਕੇ, ਧੰਨਵਾਦ।
Thank you Pinder ji, Thank you, ਧੰਨਵਾਦ ਜੀ।
ਓਕੇ।